ਕਿਵੇਂ ਮਨ ਦੇ ਵਿੱਚ ਆਇਆ ਵੀ ਮੈਂ ਐਕਟਿਵਾ ਦੇ ਉੱਤੇ ਟਰੈਵਲਿੰਗ ਕਰਨੀ ਹੈ ਔਰ ਕਿੱਥੇ ਕਿੱਥੇ ਗਏ ਹੁਣ ਤੱਕ?
ਘਰਦਿਆਂ ਕੋਲ ਟਾਈਮ ਨਹੀਂ ਸੀਗਾ ਤੇ ਨਾ ਜ਼ਿਆਦਾ ਛੁੱਟੀਆਂ ਮਿਲ ਸਕਦੀਆਂ ਮੇਰੇ ਹਸਬੈਂਡ ਨੂੰ। ਘੱਟੋ ਘੱਟ ਕਿਤੇ ਵੀ ਜਾਣਾ ਤਾਂ 4-5 ਛੁੱਟੀਆਂ ਤਾਂ ਚਾਹੀਦੀਆਂ ਹੀ ਹੈ। ਮੈਨੂੰ ਪਹਿਲਾਂ ਤਾਂ ਘਬਰਾਹਟ ਹੁੰਦੀ ਸੀ, ਮੈਂ ਕਿਹਾ ਇਕੱਲੀ ਮੈਂ ਕਿੱਦਾਂ ਜਾਊਂਗੀ। ਫਿਰ ਉਹਨਾਂ ਨੇ ਕਿਹਾ ਨਹੀਂ ਤੂੰ, ਮੇਰਾ ਬੇਟਾ ਕਹਿੰਦਾ ਨਹੀਂ ਜਾ ਆ, ਅਸੀਂ ਆਪਣੇ ਆਪ ਸੰਭਾਲ ਲਾਂਗੇ ਘਰ। Lehladakh ਤੋਂ ਕਾਰਗਿਲ ਹੁੰਦੇ ਹੋਏ ਦਰਾਸ, ਜ਼ੋਜਿਲਾ ਪਾਸ ਅਤੇ ਫਿਰ ਸ਼੍ਰੀਨਗਰ, ਕਸ਼ਮੀਰ, ਸ਼੍ਰੀਨਗਰ, ਜੰਮੂ, ਪਠਾਨਕੋਟ, ਜਲੰਧਰ, ਫਿਰ ਉਸ ਤੋਂ ਬਾਅਦ ਖਰੜ ਆ ਗਈ ਸੀ ਘਰ।
ਕਿਸ ਤਰੀਕੇ ਦਾ ਫਿਰ ਡਰ ਡੁਰ ਨਹੀਂ ਲੱਗਦਾ ਮਨ ਦੇ ਵਿੱਚ?
ਦੂਸਰੀ ਜਗ੍ਹਾ ਜਾਂਦੇ ਡਰ ਤਾਂ ਹੁੰਦਾ ਹੀ ਆ, ਥੋੜ੍ਹਾ ਬਹੁਤ ਤਾਂ ਹੁੰਦਾ ਮਨ 'ਚ ਡਰ ਨਾ।
ਆਮ ਕਰਕੇ ਦੇਖਦੇ ਹਾਂ ਕਿ ਵੱਡੀਆਂ ਗੱਡੀਆਂ ਦੇ ਉੱਤੇ ਟਰੈਵਲਿੰਗ ਕੀਤੀ ਜਾਂਦੀ ਹੈ, ਪਰ ਉਸ ਤੋਂ ਇਲਾਵਾ 45 ਸਾਲਾ ਔਰਤ Jaspreet Kaur, ਜੋ ਕਿ ਪੰਜਾਬ ਦੇ ਖਰੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਉਹਨਾਂ ਵੱਲੋਂ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਜਾਣਾ ਔਰ ਉੱਥੇ ਘੁੰਮਣਾ ਫਿਰਨਾ, ਪਰ ਅਕਸਰ ਉਹ ਮੁੱਦਾ ਕੀ ਹੈ ਕਿ ਉਸ ਐਕਟਿਵਾ ਦੇ ਉੱਤੇ ਇਕੱਲੇ ਹੀ ਉਹਨਾਂ ਜਗ੍ਹਾਵਾਂ ਦੇ ਉੱਪਰ ਹਾਲੇ ਤੱਕ ਜੇ ਜ਼ਿਕਰ ਕਰ ਲਈਏ ਤਾਂ ਕਈ ਹਜ਼ਾਰ ਕਿਲੋਮੀਟਰ ਦਾ ਉਹ ਸਫ਼ਰ ਕਰ ਚੁੱਕੇ ਨੇ। ਕੁਝ ਸਮਾਂ ਪਹਿਲਾਂ ਤਾਮਿਲਨਾਡੂ ਤੱਕ ਔਰ ਵੱਖ-ਵੱਖ ਹੋਰ ਜਗ੍ਹਾਵਾਂ ਦੇ ਉੱਪਰ। Jaspreet Kaur ਸਾਡੇ ਨਾਲ ਨੇ। ਜਸਪ੍ਰੀਤ ਜੀ, ਸਭ ਤੋਂ ਪਹਿਲਾਂ ਦੱਸਿਓ ਵੀ ਕਿਵੇਂ ਸ਼ੌਂਕ ਆਇਆ ਇਹ ਸੀ, ਕਿਉਂਕਿ ਉਮਰ ਜਿਵੇਂ ਤੁਸੀਂ ਜ਼ਿਕਰ ਕੀਤਾ 45 ਸਾਲ ਉਮਰ ਹੈ ਔਰ ਲਗਭਗ 21 22 ਤੁਸੀਂ ਕਰ ਰਹੇ ਹੋ, ਕਿਵੇਂ ਮਨ ਦੇ ਵਿੱਚ ਆਇਆ ਵੀ ਮੈਂ ਐਕਟਿਵਾ ਦੇ ਉੱਤੇ ਟਰੈਵਲਿੰਗ ਕਰਨੀ ਹੈ ਔਰ ਕਿੱਥੇ-ਕਿੱਥੇ ਗਏ ਹੁਣ ਤੱਕ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਤੇ ਇਹ ਮੈਂ ਟਰੈਵਲ ਕਰਦੀ ਹਾਂ। ਮੈਨੂੰ ਸ਼ੌਕ ਸੀਗਾ ਸ਼ੁਰੂ ਤੋਂ। ਪਹਿਲਾਂ ਤਾਂ ਘਰਦਿਆਂ ਕੋਲ ਟਾਈਮ ਨਹੀਂ ਸੀਗਾ, ਘਰਦਿਆਂ ਕੋਲ ਟਾਈਮ ਨਹੀਂ ਸੀਗਾ ਅਤੇ ਨਾ ਜ਼ਿਆਦਾ ਛੁੱਟੀਆਂ ਮਿਲ ਸਕਦੀਆਂ ਮੇਰੇ ਹਸਬੈਂਡ ਨੂੰ। ਘੱਟੋ ਘੱਟ ਕਿਤੇ ਵੀ ਜਾਣਾ ਤਾਂ 4-5 ਛੁੱਟੀਆਂ ਤਾਂ ਚਾਹੀਦੀਆਂ ਹੀ ਹੈ। ਸਮਝੋ 7 ਦਿਨ ਹੋ ਗਏ, ਘਰ ਆ ਕੇ ਫਿਰ ਆਰਾਮ ਵੀ ਕਰਨਾ। ਤਾਂ ਉਹ ਕਹਿੰਦੇ ਮੇਰੇ ਕੋਲ ਤਾਂ ਟਾਈਮ ਹੈ ਨਹੀਂ ਹੈ। ਫਿਰ ਬੇਟਾ ਵੱਡਾ ਹੋ ਗਿਆ, ਉਹ ਕਾਲਜ ਜਾਂਦਾ ਸੀ, ਉਹਦੇ ਕੋਲ ਵੀ ਟਾਈਮ ਨਹੀਂ ਸੀਗਾ ਜ਼ਿਆਦਾ, ਨਾ ਹੁਣ ਜਾਂਦਾ ਹੈ, ਉਹਦੇ ਕੋਲ ਟਾਈਮ ਨਹੀਂ ਹੈ ਜ਼ਿਆਦਾ, ਤਾਂ ਰਹਿ ਗਈ ਮੈਂ ਇਕੱਲੀ। ਉਹ ਕਹਿੰਦਾ ਤੂੰ ਇਕੱਲੀ ਆ, ਅਸੀਂ ਰੋਟੀ ਪਾਣੀ ਦਾ ਤਾਂ ਕਰ ਲਾਂਗੇ। ਸਬਜ਼ੀ ਮੈਂ ਉਹਨਾਂ ਨੂੰ ਸਿਖਾਤੀ ਬਣਾਉਣੀ। ਫਿਰ ਮੈਂ ਕਿਹਾ ਮੈਨੂੰ ਘੁੰਮਣ ਫਿਰਨ ਦਾ ਤਾਂ ਬੜਾ ਸ਼ੌਕ ਹੈ। ਉਹ ਫਿਰ ਮੁੰਡਾ ਕਹਿੰਦਾ ਜਿਉਂ ਜਿਉਂ ਬੁੜੀ ਹੁੰਦੀ ਜਾਏਗੀ, ਉਮਰ ਜ਼ਿਆਦਾ ਹੁੰਦੀ ਜਾਣੀ ਹੈ, ਫਿਰ ਫਾਇਦਾ ਕੋਈ ਨਹੀਂ। ਮੈਂ ਕਿਹਾ ਗੱਲ ਤਾਂ ਇਹ ਵੀ ਸਹੀ ਹੈ। ਅਤੇ ਮੈਨੂੰ ਪਹਿਲਾਂ ਤਾਂ ਘਬਰਾਹਟ ਹੁੰਦੀ ਸੀ, ਮੈਂ ਕਿਹਾ ਇਕੱਲੀ ਮੈਂ ਕਿੱਦਾਂ ਜਾਊਂਗੀ। ਫਿਰ ਉਹਨਾਂ ਨੇ ਕਿਹਾ ਨਹੀਂ ਤੂੰ, ਮੇਰਾ ਬੇਟਾ ਕਹਿੰਦਾ ਨਹੀਂ ਜਾ ਆ, ਅਸੀਂ ਆਪਣੇ ਆਪ ਸੰਭਾਲ ਲਾਂਗੇ ਘਰ। ਅਤੇ ਫਿਰ ਪਹਿਲੀ ਵਾਰ ਤਾਂ ਮੈਂ ਬੇਟੇ ਨਾਲ ਹੀ ਗਈ ਸੀ, ਮੈਦਿਆਣਾ ਸਾਹਿਬ ਪੰਜਾਬ।
ਹੂੰ ਮਹਿੰਦੀ।
ਹਾਂ, ਮੈਦਿਆਣਾ ਸਾਹਿਬ ਇੱਧਰ ਜੈਤੋ ਤੋਂ ਅੱਗੇ ਹੈ ਨਾ, ਉੱਧਰ ਹੀ ਗਈ ਸੀ ਮੈਂ ਉਹਦੇ ਨਾਲ। ਫਿਰ ਉਹਦੇ ਨਾਲ ਗਈ ਹੇਮਕੁੰਟ ਸਾਹਿਬ ਮੈਂ, ਬਦਰੀਨਾਥ। ਫਿਰ ਉਸ ਤੋਂ ਬਾਅਦ ਮੈਂ ਇਕੱਲੀ ਗਈ ਸੀ ਲਦਾਖ। ਫਿਰ ਉਸ ਤੋਂ ਬਾਅਦ Lehladakh ਦੁਬਾਰਾ ਫਿਰ ਗਈ ਮੈਂ, ਅਤੇ ਉਸ ਤੋਂ ਬਾਅਦ ਦੁਬਾਰਾ ਫਿਰ ਮੈਂ ਜ਼ੋਜ਼ੀਲਾ ਪਾਸ ਕਰਕੇ Lehladakh ਤੋਂ ਕਾਰਗਿਲ ਹੁੰਦੇ ਹੋਏ ਦਰਾਸ, ਜ਼ੋਜੀਲਾ ਪਾਸ, ਤੇ ਫਿਰ ਸ਼੍ਰੀਨਗਰ, ਕਸ਼ਮੀਰ, ਸ਼੍ਰੀਨਗਰ, ਜੰਮੂ, ਪਠਾਨਕੋਟ, ਜਲੰਧਰ, ਫਿਰ ਉਸ ਤੋਂ ਬਾਅਦ ਖਰੜ ਆ ਗਈ ਸੀ ਘਰ।
ਮਤਲਬ ਇਹ ਫਿਰ ਤੁਸੀਂ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਜਾਂਦੇ ਹੋ ਇਕੱਲੇ, ਕਿਸ ਤਰੀਕੇ ਦਾ ਫਿਰ ਡਰ ਡੁਰ ਨਹੀਂ ਲੱਗਦਾ ਮਨ ਦੇ ਵਿੱਚ? ਕੀ ਕੀ ਸਮਾਨ ਨਾਲ ਰੱਖਦੇ ਹੋ ਫਿਰ ਤੁਸੀਂ ਵੀ?
ਨਹੀਂ, ਹੁਣ ਦੂਸਰੀ ਜਗ੍ਹਾ ਜਾਂਦੇ ਡਰ ਤਾਂ ਹੁੰਦਾ ਹੀ ਆ, ਥੋੜ੍ਹਾ ਬਹੁਤ ਤਾਂ ਹੁੰਦਾ ਮਨ 'ਚ ਡਰ ਨਾ। ਤੇ ਮੈਂ ਇਹ ਰੱਖਦੀ ਹੁੰਦੀ ਹਾਂ ਸਮਾਨ ਵੀ ਇੱਕ ਤਾਂ ਕਿੱਟ ਹੋ ਗਈ, ਪੈਂਚਰ ਕਿੱਟ ਵਗੈਰਾ ਜਿਹੜੀ ਆਮ ਹੁੰਦੀ ਹੈ, ਕਿਉਂਕਿ ਪਹਾੜੀ ਇਲਾਕੇ 'ਚ ਥੋੜ੍ਹਾ ਬਹੁਤ ਚਾਹੀਦਾ ਹੁੰਦਾ। ਨਾਰਮਲ ਤਾਂ ਹਰ ਪੈਂਚਰ ਵਾਲਾ ਮਿਲ ਹੀ ਜਾਂਦਾ, ਇੱਧਰ ਤਾਂ ਪਲੇਨ ਇਲਾਕੇ 'ਚ। ਜਿੱਦਾਂ ਹੁਣ ਮੈਂ ਜਾ ਕੇ ਆਈ ਸੀਗੀ ਖਰੜ ਤੋਂ ਰਾਮੇਸ਼ਵਰਮ ਜਾ ਕੇ ਆਈ ਹਾਂ ਐਕਟਿਵਾ 'ਤੇ। ਮਤਲਬ ਕਾਫੀ ਸਟੇਟ ਕ੍ਰੋਸ ਕੀਤੀਆਂ ਮੈਂ, UP, MP, MH Maharashtra, ਫਿਰ ਤੇਲੰਗਾਨਾ, ਕਰਨਾਟਕਾ, ਤਮਿਲਨਾਡੂ, ਤੇ ਉਹ ਵੀ ਬਹੁਤ ਵੱਡੀ ਸਟੇਟ ਹੈ। ਫਿਰ ਆਉਂਦੇ ਹੋਏ Kanyakumari, ਪੂਨੇ, ਫਿਰ ਇੱਧਰਲੀ ਸਾਈਡ ਤੋਂ ਆਈ ਹਾਂ, ਗਵਾਲੀਅਰ, ਦਿੱਲੀ, ਫਿਰ ਚੰਡੀਗੜ੍ਹ। ਤੇ ਡਰ ਤਾਂ ਬੜਾ ਹੁੰਦਾ ਮਨ 'ਚ ਵੀ ਕਿਤੇ ਕੋਈ ਲੁੱਟ ਨਾ ਲਏ ਜਾਂ ਕੋਈ ਜਿੱਦਾਂ ਕਹਿ ਦਿੰਦੇ ਆ ਲੇਡੀਜ਼ ਨਾਲ ਇੱਦਾਂ ਹੋ ਜਾਂਦਾ, ਉਹ ਨਾ ਹੋਏ, ਪਰ ਨਹੀਂ, ਠੀਕ ਹੈ, ਕੁਛ ਨਹੀਂ ਹੋਇਆ ਹੈਗਾ।
ਤੇ ਫਿਰ ਇਹਦੇ ਵਿੱਚ ਜਸਪ੍ਰੀਤ ਜੀ ਟਰੈਵਲ ਪਲਾਨ ਕੀ ਰਹਿੰਦਾ? ਕਿਉਂਕਿ ਆਮ ਕਰਕੇ ਕਿੰਨਾ ਸਮਾਂ ਸਫ਼ਰ ਇੱਕੋ ਦਮ ਕਰਦੇ ਹੋ, ਉਸ ਤੋਂ ਬਾਅਦ ਰੈਸਟ ਕਰਦੇ ਹੋ, ਫਿਰ ਉਹ ਕੋਈ ਟੀਮ ਰੱਖੀ ਹੈ ਵੱਖਰੀ ਜਿਹੜੀ ਪਲਾਨ ਆਊਟ ਕਰਦੀ ਹੈ ਸਾਰਾ ਕੁਝ ਵੀ ਅੱਜ ਇੱਥੇ ਜਾਣਾ, ਕੱਲ ਇੱਥੇ ਜਾਣਾ, ਹੋਟਲ ਬੁੱਕ ਕਰਨਾ, ਰਹਿਣਾ ਸਹਿਣਾ ਸਾਰਾ ਕੁਝ?
ਨਹੀਂ, ਟੀਮ ਤਾਂ ਕੋਈ ਨਹੀਂ, ਮੈਂ ਤਾਂ ਹਾਊਸ ਵਾਈਫ ਹਾਂ, ਸਿੱਧੀ ਸਾਦੀ। ਮੈਨੂੰ ਨਾ ਇੰਨਾ ਕਾਸੇ ਦਾ ਪਤਾ ਹੈ, ਤੇ ਮੈਂ ਪਹਿਲਾਂ ਹੀ ਦੇਖ ਲੈਂਦੀ ਹਾਂ ਵੀ ਕਿੱਧਰ ਨੂੰ ਜਾਣਾ। YouTube video ਦੇਖਦੀ ਹਾਂ ਨਾ ਮੈਂ ਬੈਠ ਕੇ ਘਰ, ਤਾਂ ਉੱਥੋਂ ਹੀ ਮੈਨੂੰ ਲੱਗਿਆ ਵੀ ਮੈਂ ਵੀ ਘੁੰਮ ਲਾਂ। ਜਦ ਇਹ ਘੁੰਮਦੇ ਆ ਤਾਂ ਲੋਕ ਬਾਈਕਾਂ 'ਤੇ ਜਾਂਦੇ ਨਾ, ਗੱਡੀਆਂ 'ਚ, ਮੈਂ ਕਿਹਾ ਮੈਂ ਕਿਉਂ ਨਹੀਂ ਜਾ ਸਕਦੀ। ਫਿਰ ਮੇਰੇ ਹਸਬੈਂਡ ਕਹਿੰਦੇ ਹੁੰਦੇ ਸੀ, ਲੈ ਤੇਰੇ ਕੋਲ ਤਾਂ ਐਕਟਿਵਾ ਹੈ, ਇੱਥੇ ਕਾਹਤੇ ਜਾਣਾ ਤੈਂ, ਜਾਊਗੀ ਨਹੀਂ। ਮੈਂ ਕਿਹਾ ਦੇਖ ਲੈਂਦੇ, ਨਹੀਂ ਜਾਊਗੀ ਵਾਪਿਸ ਆ ਜਾਊਂਗੀ। ਤਾਂ ਫਿਰ ਮੈਂ ਕਿਹਾ ਮੈਂ ਐਕਟਿਵਾ 'ਤੇ ਹੀ ਜਾਂਦੀ ਹਾਂ। ਫਿਰ ਮੈਂ ਹੌਲੀ ਹੌਲੀ ਐਕਟਿਵਾ 'ਤੇ ਜਾਣਾ ਹੁਣ ਸ਼ੁਰੂ ਕੀਤਾ, ਤਾਂ ਮੇਰਾ ਇੱਦਾਂ ਹੀ ਬਣਿਆ ਸੀਗਾ।
ਤੇ ਫਿਰ ਇੱਕ ਮਤਲਬ ਇੱਕ ਵਾਰ ਜਦੋਂ ਤੁਸੀਂ ਟਰੈਵਲ ਕਰਦੇ ਹੋ, ਇੱਕੋ ਵਾਰ 'ਚ ਕਿੰਨੇ ਕਿਲੋਮੀਟਰ ਚੱਲ ਲੈਂਦੇ ਹੋ? ਉਸ ਤੋਂ ਬਾਅਦ ਫਿਰ ਬ੍ਰੇਕ ਲਾਉਂਦੇ ਹੋ, ਥੋੜਾ ਸਮਾਂ ਸਾਹ ਲੈਂਦੇ ਹੋ, ਫਿਰ ਉਸ ਤੋਂ ਬਾਅਦ ਅੱਗੇ ਅੱਗੇ ਵੱਧਦੇ ਜਾਂਦੇ ਹੋ, ਕਿੰਨੇ ਕਿਲੋਮੀਟਰ ਇੱਕ ਵਾਰ 'ਚ ਤੈਅ ਕਰ ਲੈਂਦੇ ਹੋ?
ਜਿੱਦਾਂ ਮੈਂ ਹੁਣ ਉਰੇ ਤੋਂ ਤਮਿਲਨਾਡੂ ਦਾ ਪਲਾਨ ਬਣਾਇਆ ਸੀ ਸਾਰਾ, ਮੈਂ ਇੱਧਰ ਇੱਧਰ ਨੂੰ ਜਾਣਾ। ਮੈਂ YouTube video ਦੇਖੇ ਸੀ ਵੀ ਕਿਹੜੇ ਚੰਡੀਗੜ੍ਹ ਤੋਂ ਜ਼ਿਆਦਾਤਰ ਜਾਂਦੇ ਆ, ਪੰਜਾਬ ਤੋਂ ਤਾਂ ਕੋਈ ਜਾਂਦਾ ਨਹੀਂ ਹੈ ਨਾ ਇੰਨੀ ਦੂਰ। ਤਾਂ ਫਿਰ ਮੈਂ ਚੰਡੀਗੜ੍ਹ ਤੋਂ ਦੇਖਿਆ ਸੀ ਕਿਹੜਾ ਤਮਿਲਨਾਡੂ ਵੱਲ ਕਿੱਧਰੋਂ ਕਿੱਧਰੋਂ ਜਾਂਦਾ, ਤਾਂ ਉਹ ਸਾਰੀ ਵੀਡੀਓ ਦੇਖ ਕੇ ਮੈਂ ਲਿਖੀ, ਲਿਖ ਕੇ ਫਿਰ ਮੈਂ ਆਪਣੇ ਹਸਬੈਂਡ ਤੇ ਬੱਚੇ ਨੂੰ ਕਿਹਾ ਵੀ ਮੈਂ ਕਿਹਾ ਇਹ ਦੇਖਿਓ ਇਹ ਕਿੱਧਰ ਕਿੱਧਰ ਨੂੰ ਗਏ ਆ। ਉਹਨਾਂ ਨੇ ਫਿਰ ਮੈਪ 'ਚ ਦੇਖਿਆ, ਮੈਨੂੰ ਦੱਸਿਆ ਵੀ ਇੱਧਰ ਇੱਧਰ ਦਾ ਰੂਟ ਹੈ, ਇੱਧਰ ਇੱਧਰ ਨੂੰ ਚੱਲ ਜੀ। ਫਿਰ ਮੈਂ ਪਲਾਨ ਬਣਾਉਣੀ, ਮੈਂ ਕੀ ਕੀ ਚੀਜ਼ ਨਹੀਂ ਦੇਖੀ, ਕਿਆ ਦੇਖਣ ਨੂੰ ਜੀਅ ਕਰ ਰਿਹਾ, ਉੱਧਰ ਉੱਧਰ ਨੂੰ ਜਾਂਦੀ ਹਾਂ ਮੈਂ। ਤਾਂ ਫਿਰ ਮੈਂ ਉੱਧਰ ਉੱਧਰ ਨੂੰ ਗਈ, ਬਾਕੀ ਫਿਰ ਉੱਥੇ ਪੁੱਛ ਲੈਂਦੀ ਕਿਸੇ ਨੂੰ ਤਾਂ ਉਹ ਦੱਸ ਵੀ ਦਿੰਦੇ ਲੋਕ ਫਿਰ ਇੱਦਾਂ।
ਮੰਨ ਲਓ ਇੱਕ ਤੁਸੀਂ ਜੇ ਸਟੇਟ ਬਦਲਦੇ ਹੋ, ਬਾਰਡਰ ਦੇ ਉੱਪਰ ਦਿੱਕਤ ਨਹੀਂ ਕੋਈ, ਪਰੇਸ਼ਾਨੀ ਨਹੀਂ ਕੋਈ, ਪਰਮਿਸ਼ਨ ਵਗੈਰਾ ਦਾ ਕੋਈ ਇਸ਼ੂ, ਜਾਂ ਫਿਰ ਕਹਿ ਲਈ ਵੀ ਰਹਿਣਾ ਜਦੋਂ ਰਾਤ ਨੂੰ ਉੱਥੇ ਹੋਟਲ ਦਾ ਕਿਵੇਂ ਕਰਦੇ ਹੋ ਅਰੇਂਜਮੈਂਟ ਸਾਰਾ?
ਨਹੀਂ, ਜਿਵੇਂ ਸਮਝੋ MP ਤੋਂ UP 'ਚ ਗਈ ਜਾਂ UP ਤੋਂ ਮਹਾਰਾਸ਼ਟਰ ਤੋਂ ਤੇਲੰਗਾਨਾ 'ਚ ਗਈ ਸੀ ਮੈਂ। ਨਹੀਂ, ਐਕਟਿਵਾ 'ਤੇ ਕਿਹੜੇ ਕੋਈ ਟੋਲ ਲੱਗਣਾ, ਇਹਦਾ ਕੋਈ ਟੋਲ ਨਹੀਂ ਹੈਗਾ, ਬਸ ਬਿੱਲ ਆਉਂਦਾ ਇਹਦਾ।
ਤੇ ਉਹ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਨਹੀਂ ਪੁੱਛਦਾ। ਬਸ ਇਹ ਹੈ, ਇੰਨਾ ਮੈਂ ਜ਼ਰੂਰ ਪੁੱਛ ਲੈਂਦੀ ਹਾਂ ਉੱਥੇ ਵੀ ਕਿੰਨੀ ਕੁ ਦੂਰ ਹੈ ਸ਼ਹਿਰ ਇਹਦੇ ਤੋਂ, ਕੋਈ ਗਾਉਂ ਆ ਜਾਏ ਜਾਂ ਸ਼ਹਿਰ ਆ ਜਾਏ, ਫਿਰ ਉਸ ਹਿਸਾਬ ਨਾਲ ਮੈਂ ਚੱਲ ਪੈਂਦੀ ਹਾਂ, ਦੱਸ ਦਿੰਦੇ ਆ ਫਿਰ ਸਾਰਾ।
ਫਿਰ ਜਿਵੇਂ ਮੰਨ ਲਓ ਤੁਸੀਂ ਹੁਣ ਜ਼ਿਕਰ ਕੀਤਾ ਮੈਂ ਹਾਊਸ ਵਾਈਫ ਹਾਂ, ਕੋਈ ਕਮਿਊਨੀਕੇਸ਼ਨ ਬੈਰੀਅਰ ਨਹੀਂ ਆਉਂਦਾ, ਕੋਈ ਲੈਂਗੁਏਜ ਦਾ ਬੈਰੀਅਰ, ਜਿਵੇਂ ਵੱਖਰੇ ਵੱਖਰੇ ਸਟੇਟ ਦੀ ਵੱਖਰੀ ਵੱਖਰੀ ਭਾਸ਼ਾ ਹੈ, ਉਹਨੂੰ ਲੈ ਕੇ ਫਿਰ ਭਾਸ਼ਾਵਾਂ ਸਿੱਖੀਆਂ ਨੇ ਨਾਲ ਜਾਂ ਇਕੱਲਾ ਹਿੰਦੀ 'ਚ ਹੀ ਕਮਿਊਨੀਕੇਟ ਕਰਦੇ ਹੋ?
ਨਹੀਂ, ਭਾਸ਼ਾ ਦਾ ਕੋਈ ਉਹ ਨਹੀਂ ਆਉਂਦਾ ਹੈਗਾ ਬੈਰੀਅਰ, ਹਿੰਦੀ ਸਾਰਿਆਂ ਨੂੰ ਆਉਂਦੀ ਹੈ।
ਕਰਕੇ ਜਿਹੜੇ ਮੋਟਰਸਾਈਕਲ ਹੁੰਦੇ ਨੇ ਸਾਰੇ ਪਾਸੇ ਇੱਧਰ ਵੀ ਬਕਸੇ ਲਾਏ ਹੁੰਦੇ ਆ ਉਹਨਾਂ ਨੇ, ਤੁਸੀਂ ਇੱਥੇ ਕੋਈ ਲਾਇਆ ਨਹੀਂ ਹੋਇਆ ਵੈਸੇ ਸਮਾਨ ਇਸ ਤਰੀਕੇ ਦਾ ਕੋਈ?
ਤੇ ਹੈ ਹੀ ਨਹੀਂ ਕੋਈ, ਤੁਹਾਨੂੰ ਬਕਸੇ ਬੁਕਸੇ ਲਾਉਣ ਦੀ ਜ਼ਰੂਰਤ ਨਹੀਂ। ਉਹ ਤਾਂ ਤਾਂ ਲਾਉਂਦੇ ਆ ਨਾ, ਉਹਨਾਂ ਕੋਲ ਸਮਾਨ ਜ਼ਿਆਦਾ ਹੁੰਦਾ, ਉਹਨਾਂ ਕੋਲ ਸਮਾਨ ਜ਼ਿਆਦਾ ਹੁੰਦਾ ਨਾ, ਇਸ ਕਰਕੇ ਲਗਾਉਂਦੇ ਆ ਉਹ। ਤੇ ਮੇਰੇ ਕੋਲ ਤਾਂ ਇੰਨਾ ਨਹੀਂ, ਮੇਰੇ ਕੋਲ ਇੱਧਰ ਬੈਗ ਹੁੰਦਾ, ਇੱਧਰ ਮੂਹਰੇ ਰੱਖਿਆ ਹੋਇਆ ਕੱਪੜਿਆਂ ਦਾ ਐਡਾ ਵੱਡਾ, ਤੇ ਉਹਦੇ ਵਿੱਚ ਇੱਧਰ ਇੱਕ ਸਾਈਡ ਬੋਟਲ ਪਾਈ ਹੁੰਦੀ, ਇੱਕ ਸਾਈਡ ਮੇਰੀ ਕੇਨੀ ਇਹਦੇ ਵਿੱਚ ਹੁੰਦੀ ਹੈ ਪੈਟਰੋਲ ਵਾਲੀ, ਬੋਤਲਾਂ 2-2 ਲੀਟਰ ਦੀਆਂ ਕਈ ਵਾਰ ਰੱਖ ਲੈਂਦੀ, ਜਾਂ ਕੇਨੀ ਹੁੰਦੀ ਹੈ ਤਾਂ ਉਹ ਅੱਗੇ ਰੱਖ ਲੈਂਦੀ ਹਾਂ ਉਹਦੇ ਉੱਪਰ ਹੀ।
ਹੌਸਲਾ ਅਫਜ਼ਾਈ ਕੌਣ ਕਰਦਾ ਨਾਲ ਵੀ ਤੁਸੀਂ ਜਾਓ, ਜਿਵੇਂ ਪੇਰੈਂਟਸ ਦੇ ਵਿੱਚੋਂ ਕਹਿ ਲਈਏ, ਹਸਬੈਂਡ, ਬੱਚਾ?
ਹਸਬੈਂਡ ਔਰ ਬੱਚਾ, ਮੇਰੇ ਪੇਰੈਂਟਸ ਵਗੈਰਾ ਹੈ ਨਹੀਂ, ਉਹਨਾਂ ਦੀ ਡੈਥ ਹੋ ਗਈ ਸੀ ਤੇ ਕਾਫੀ ਚਿਰ ਪਹਿਲਾਂ ਹੀ ਹੋ ਗਈ ਉਹਨਾਂ ਦੀ, 5-7 ਸਾਲ ਪਹਿਲਾਂ ਹੀ। ਤੇ ਮੇਰੇ ਹਸਬੈਂਡ ਔਰ ਮੇਰਾ ਬੇਟਾ ਹੈ, ਦੋਨੋਂ ਕਹਿੰਦੇ ਵੀ ਅਸੀਂ ਨਹੀਂ ਲਿਜਾ ਸਕਦੇ, ਤੂੰ ਖੁਦ ਘੁੰਮ ਲਾ।
ਜਸਪ੍ਰੀਤ ਹੁਣਾਂ ਦੀ ਅਸੀਂ ਅਕਸਰ ਜਿਸ ਤਰੀਕੇ ਨਾਲ ਤਸਵੀਰਾਂ ਹੁਣ ਗੱਲ ਵੀ ਕਰ ਰਹੇ ਹਾਂ, ਪਰ ਇੱਕ ਹਰੇਕ ਉਸ ਔਰਤ ਦੇ ਲਈ, ਹਰੇਕ ਪੰਜਾਬ ਦੀ ਉਸ ਧੀ ਦੇ ਲਈ ਇੱਕ ਪ੍ਰੇਰਨਾ ਦਾ ਸਰੋਤ ਹੈ ਕਿ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਹੀ ਕਿੰਨੀ ਜਗ੍ਹਾ ਦੇ ਉੱਪਰ ਘੁੰਮ ਕੇ ਆਏ ਨੇ, ਕਿੰਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ।